ਪਰਚਾ ਹੋਇਆ ਥਾਣੇ ਮਹਿਣੇ ਦਰਜ। ਦੋਨਾਂ ਦਾ ਜ਼ਿਕਰ ਅੰਮ੍ਰਿਤਪਾਲ ਸਿੰਘ ਮਹਿਰੋਂ ਕਰਦਾ। ਇਹ ਰੌਲਾ ਹੁਣ ਕਿਉਂ ਪਿਆ, ਜਦੋਂ ਕਿ ਮੁਕੱਦਮਾ ਜਿਹੜਾ ਪਹਿਲਾ ਜਗਰਾਉਂ ਦਰਜ ਹੁੰਦਾ ਉਹ 2/9/24 ਨੂੰ ਦਰਜ ਹੁੰਦਾ। ਮੈਂ ਅੰਮ੍ਰਿਤਪਾਲ ਦੀਆਂ ਮਹਿਰੋਂ ਦੀਆਂ ਵੀਡੀਓ ਦੇਖੀਆਂ ਸਾਰੀਆਂ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ। ਜੇ ਤਾਂ ਇਹ ਅੰਮ੍ਰਿਤਸਰ ਐਮਪੀ ਅੰਮ੍ਰਿਤਪਾਲ ਸਿੰਘ ਦੇ ਧਰਨੇ ਤੇ ਗਿਆ, ਉੱਥੇ ਵੀ ਇਹਨੇ ਸਾਰੀਆਂ ਸਾਡੀਆਂ ਸੰਪਰਦਾਵਾਂ, ਸਾਰੀਆਂ ਸੰਸਥਾਵਾਂ ਨੂੰ ਰੱਜ ਕੇ ਨਿੰਦਿਆ ਇਹਨੇ ਯਾਰ, ਰੱਜ ਕੇ ਭੰਡਿਆ। ਅਗਲੇ ਦਿਨ ਅੰਮ੍ਰਿਤਪਾਲ ਦੀ ਮਾਤਾ ਨੂੰ ਸਪਸ਼ਟੀਕਰਨ ਦੇਣਾ ਪਿਆ। ਇਹਨੇ ਬਾਬਾ ਬਿਧੀ ਚੰਦੀਏ ਉਹ ਨਹੀਂ ਬਖਸ਼ੇ, ਸਾਡੇ ਗੁਰੂ ਹਰਗੋਬਿੰਦ ਸਾਹਿਬ ਤੋਂ ਵਰੋਂ ਸਵਾਏ। ਕਮੀਆਂ ਇਨਸਾਨ 'ਚ ਹੁੰਦੀਆਂ, ਠੀਕ ਹੈ। ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ ਨੇ ਉਹ ਵੀ ਨਹੀਂ ਬਖਸ਼ੇ, ਜਿਨ੍ਹਾਂ ਨੂੰ ਦੇਖ ਕੇ ਸੰਤ ਜਰਨੈਲ ਸਿੰਘ ਨੰਗੇ ਪੈਰੀਂ ਚੱਲ ਕੇ ਪੈਰੀਂ ਹੱਥ ਲਾਉਂਦੇ ਸੀ। ਇਹਨੂੰ ਇਹ ਅੰਦਾਜ਼ਾ ਨਹੀਂ, 100 ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ ਪਿੱਛੇ ਜੇ, ਸ਼ਾਇਦ ਚੜ੍ਹਦੀ ਕਲਾ 'ਚ ਹੀ ਹੁਣ, ਮੈਨੂੰ ਪਤਾ ਨਹੀਂ ਹੁਣ ਪੱਕਾ। ਜਿੰਨੀ ਉਹਨਾਂ ਦੀ ਸੇਵਾ, ਜਿੰਨਾ ਉਹਨਾਂ ਨੇ ਤਸ਼ੱਦਦ ਝੱਲਿਆ, ਇਹ ਬੰਦਾ ਕੀ ਉਹਨਾਂ ਨੂੰ ਉਹਨਾਂ ਦੀ ਦੇਣ ਦੇਊਗਾ? ਉਹਨਾਂ ਦੇ ਅਜੇ ਤੱਕ ਤੂੰ ਕੱਲ੍ਹ ਦਾ ਯਾਰ ਜੇ ਜਵਾਕ, ਤੂੰ ਦੂਜੀ ਕਮਿਊਨਿਟੀ ਤੋਂ ਸਾਡੇ 'ਚ ਆਇਆ। ਮੈਂ ਪਹਿਲਾਂ ਸੰਗਤ ਨੂੰ ਕਲੀਅਰ ਕਰ ਦਿਆਂ, ਇਹ ਤਿੰਨ ਬੰਦੇ ਸਾਡੇ 'ਚ ਆਏ ਆ, ਇੱਕ ਵਿੱਕੀ ਥੋਮਸ, ਇੱਕ ਅੰਮ੍ਰਿਤਪਾਲ ਸਿੰਘ ਮਹਿਰੋਂ, ਇਹ ਮੁਸਲਮਾਨ ਪਰਿਵਾਰ ਦੇ ਵਿੱਚੋਂ ਇੱਧਰ ਆਇਆ। ਤੀਜਾ ਮੁੰਡਾ ਜਿਹੜਾ, ਜਦੋਂ ਅਸੀਂ ਉੱਥੇ ਜਗਤਾਰ ਸਿੰਘ ਹਵਾਰਾ ਜੀ ਦੇ ਸਤਿਕਾਰਯੋਗ ਪਿਤਾ ਜੀ ਨਾਲ ਅਸੀਂ ਵੀ ਉੱਥੇ ਉਸ ਧਰਨੇ ਦੇ ਵਿੱਚ ਮੈਂ ਵੀ ਸੀਗਾ, ਕਿਉਂਕਿ ਮੇਰੇ ਹੁਣ ਸਾਰੀਆਂ ਪੰਥਕ ਸ਼ਖਸੀਅਤਾਂ ਨਾਲ ਸਾਰਿਆਂ ਨਾਲ ਮੇਰੇ ਲਿੰਕ ਬਣੇ ਹੋਏ ਆ ਬੇਅਦਬੀ ਦੇ ਕੇਸਾਂ ਕਰਕੇ। ਉੱਥੇ ਉਹਨੇ ਇੱਕ ਉੱਥੇ, ਕਿਉਂਕਿ ਪੁਲਿਸ ਵੀ ਤਾਂ ਸਾਡੇ ਹੀ ਨੌਜਵਾਨ ਨੇ, ਪਿੰਡਾਂ 'ਚੋਂ ਹੀ ਆਏ ਹੋਏ ਨੇ, ਸਾਡੇ ਹੀ ਭੈਣ ਭਰਾ ਨੇ ਉਹ, ਮੈਂ ਵੀ ਪੁਲਿਸ 'ਚੋਂ ਹੀ ਗਿਆ, ਸਾਰੀ ਪੁਲਿਸ ਤਾਂ ਨਹੀਂ ਮਾੜੀ। ਉਹਨੇ ਉੱਥੇ ਇੱਕ ਇਹੋ ਜਿਹਾ ਕੰਮ ਕੀਤਾ ਸੀਗਾ ਜਿਹੜਾ ਕਿ ਉੱਥੇ ਕੱਟ ਵੱਢ ਹੋ ਚੱਲਿਆ ਸੀ ਪੁਲਿਸ ਦਾ ਤੇ ਆਪਣੇ ਜਿਹੜੇ ਆਪਾਂ, ਕਿਉਂਕਿ ਸ਼ਾਂਤਮਈ ਆਪਣਾ ਰੋਸ ਮਾਰਚ ਸੀ ਉਹ। ਇੱਥੋਂ ਪਤਾ ਲੱਗਦਾ ਫਿਰ ਉਹਨਾਂ ਨੇ ਉੱਥੋਂ ਇਹਨਾਂ ਨੂੰ, ਤੁਹਾਨੂੰ ਪਤਾ ਹੀ ਉਦੋਂ ਮੁੜ ਕੇ ਉੱਥੇ ਮੇਰੇ ਖਿਆਲ ਮੈਂ ਨਹੀਂ ਵੇਖਿਆ ਦੁਬਾਰਾ। ਹੁਣ ਇਹ ਬੰਦਾ ਇੱਧਰੋਂ ਆ ਕੇ ਚਲੋ ਬਾਣੇ 'ਚ ਆ ਗਿਆ, ਸਾਨੂੰ ਨਹੀਂ ਪਤਾ ਇਹਦਾ ਕੀ ਮਕਸਦ ਆ, ਕਿਹੜੇ ਦਲ ਦੇ ਨਾਲ ਇਹਦਾ ਸੰਬੰਧ ਆ, ਪਰ ਸਾਡੀ ਹਰੇਕ ਸੰਸਥਾ ਨੂੰ ਨਿੰਦਦਾ, ਹਰੇਕ ਦੀ ਇਹ ਕਿਰਦਾਰ ਕੁਸ਼ੀ ਕਰਦਾ। ਇਹਨੂੰ ਇਹ ਲੱਗਦਾ ਵੀ ਮੈਂ ਹੀ ਸਹੀ ਆ, ਬਾਕੀ ਸਾਰੇ ਗਲਤ ਆ। ਹੁਣ ਮੇਰੇ ਤੇ ਭਾਈ ਸਾਹਿਬ ਤੇਰੇ ਤੇ ਦੋ ਤਿੰਨ ਸਵਾਲ, ਮੈਂ ਕਿੰਨੀਆਂ ਅਪੀਲਾਂ ਪਿੱਛੇ ਕੀਤੀਆਂ ਵੀ ਭਾਈ ਤਰੀਕ ਤੇ ਉੱਥੇ ਬੇਅਦਬੀ ਤੇ ਪਹੁੰਚੋ, ਇਹਨੂੰ ਪੁੱਛੋ ਕਿੰਨੇ ਵਾਰੀ ਆਇਆ ਉੱਥੇ। ਜੇਕਰ ਹਰੇਕ ਥਾਂ ਤੇ ਲੋਕ ਕਰਦੇ ਆ ਵੀ ਉੱਥੇ ਨਾਲਿਆਂ 'ਚ, ਨਾਲੀਆਂ ਗੰਦੀਆਂ 'ਚ ਗੁਰੂ ਸਾਹਿਬ, ਕਿੰਨੇ ਕੁ ਵਾਰੀ ਤੁਸੀਂ ਉੱਥੇ ਆਏ ਹੋ ਦੱਸੋ? ਉੱਥੇ ਤੁਹਾਨੂੰ ਦਰਦ ਨਹੀਂ। ਇੱਕ ਬੱਚੇ ਨਾਲ ਬਦਫੈਲੀ ਕੀਤੀ ਇਸੇ ਜਗਰਾਉਂ ਏਰੀਏ ਦੇ ਵਿੱਚ, ਉਹ ਵੀ ਔਰਤ ਮੈਨੂੰ ਯੂਜ਼ ਕਰ ਚੱਲੀ ਸੀ, ਪਰ ਮੈਂ ਸਮਝ ਗਿਆ ਸੀ ਵੀ ਇਹ ਮੈਨੂੰ ਯੂਜ਼ ਕਰੂਗੀ। ਫਿਰ ਉਹ ਬੱਚਾ ਕਿਉਂਕਿ ਇੱਥੇ ਨਹੀਂ ਸੀ, ਬੱਚਾ ਅਮਰੀਕਾ ਲੈ ਗਈ ਉਹ।
ਤੀਜਾ ਪਿੰਡ ਘਣੀਆਂ ਬਾਜੇ ਖਾਨੇ ਦੇ ਕੋਲੇ ਇੱਕ 4 ਸਾਲ ਦੇ ਬੱਚੇ ਦੇ ਨਾਲ ਇੱਕ ਦਰਿੰਦੇ ਨੇ ਕੀ ਕੁਛ ਕੀਤਾ, ਤੁਸੀਂ ਸਾਰਿਆਂ ਨੇ ਉਹ ਦੇਖੀਆਂ। ਇਹ ਕਿਤੇ ਬੋਲੇ ਨਹੀਂ। ਹੁਣ FIR ਦਰਜ ਹੋਣ ਤੋਂ ਪਹਿਲਾਂ ਇਹ ਖੁਦ ਮੰਨ ਰਿਹਾ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਅਸੀਂ ਬਾਬੇ ਦਾ ਕੁੜੀ ਨਾਲ 10 ਲੱਖ 'ਚ ਸੌਦਾ ਕਰਾਉਂਦੇ ਸੀ। ਇਹ ਪਹਿਲਾਂ ਬਾਬੇ ਨੂੰ ਆਪ ਲਈ ਫਿਰਦੇ ਰਹੇ, ਫਿਰ ਇਹ ਬਾਬੇ ਨੂੰ ਲਗਾਏ, ਜਿਹੜਾ ਜਦੋਂ ਬਾਬੇ ਦੀ ਪੁੱਛਗਿੱਛ 'ਚ ਸਾਰਾ ਕੁਝ ਆਇਆ, ਇਹਨਾਂ ਨੇ ਕਿਤੇ ਲਿਜਾ ਕੇ ਬਾਬਾ ਕੁੱਟਿਆ ਵੀ, ਉੱਥੋਂ DVR ਪੱਟਿਆ ਜਿਹਦੇ 'ਚ ਇਹਨਾਂ ਦੀਆਂ ਆਪਦੀਆਂ ਰਿਕਾਰਡਿੰਗਾਂ ਸੀ। ਤੁਹਾਨੂੰ ਕਿਹਨੇ ਹੱਕ ਦਿੱਤਾ ਕਿਸੇ ਦੀ ਧੀ ਦੇ ਨਾਲ ਹੋਈ ਜ਼ਿਆਦਤੀ ਦਾ 10 ਲੱਖ ਰੁਪਈਆ ਮੁੱਲ ਪਾਓ ਤੁਸੀਂ? ਹੁਣ ਮੈਂ ਤੁਹਾਨੂੰ ਪਹਿਲਾਂ FIR ਦਿਖਾ ਦਿਆਂ, ਫਿਰ ਆਪਾਂ ਅੱਗੇ ਚੱਲਦੇ ਹਾਂ। ਪਹਿਲਾ ਬਿਆਨ ਪਹਿਲੇ ਦਿਨ ਜਦੇ 2/9 ਨੂੰ ਇਹ ਸ਼ਿਕਾਇਤ ਦਿੰਦੇ ਆ, ਉਸ ਕੁੜੀ ਦੇ ਬਿਆਨ ਇਹਦੀ ਹਾਜ਼ਰੀ ਵਿੱਚ ਲਿਖਿਆ ਜਾਂਦਾ। ਬਿਆਨ ਦੇ ਨਾਲ ਜਿਹੜਾ ਪਹਿਲਾ ਮੁੱਢਲਾ ਗਵਾਹ ਹੁੰਦਾ, ਜਿਹੜਾ ਤਾਇਦ ਕਰਦਾ ਬਿਆਨ ਨੂੰ, ਮੈਂ ਕੁੜੀ ਦਾ ਨਾਮ ਮੈਂਸ਼ਨ ਨਹੀਂ ਕਰੂੰਗਾ ਕਿਉਂਕਿ ਮੈਂ ਕਾਨੂੰਨ ਨਹੀਂ ਜਾਣਦਾ। ਉਹਦੇ ਵਿੱਚ ਆ ਇਹਦੇ ਸਾਈਨ ਬਕਾਇਦਾ SD ਅੰਮ੍ਰਿਤਪਾਲ ਸਿੰਘ, ਇਹਦੀ ਹਾਜ਼ਰੀ ਦੇ ਵਿੱਚ ਉਹਨੇ ਕੁੜੀ ਨੇ ਜ਼ਿਕਰ ਕੀਤਾ, ਜਿਹੜੀ ਸਬ ਇੰਸਪੈਕਟਰ ਨੇ ਕੁੜੀ ਨੇ ਬਿਆਨ ਲਿਖਿਆ ਕਮਲਪ੍ਰੀਤ ਕੌਰ ਨੇ। ਪੁਲਿਸ ਨੇ ਤੁਰੰਤ ਐਕਸ਼ਨ ਲਿਆ, ਤੁਰੰਤ ਬਾਬਾ ਗ੍ਰਿਫਤਾਰ ਕੀਤਾ। ਜਦੋਂ ਬਾਬੇ ਦੀ ਪੁੱਛਗਿੱਛ ਦੇ ਵਿੱਚ ਰੌਲਾ ਕਿੱਥੋਂ ਪੈਂਦਾ, ਅੱਜ ਇਸ ਗੱਲ ਨੂੰ ਪਰਚਾ ਦਰਜ ਹੋਏ ਨੂੰ ਵੀ 22 ਦਿਨ ਹੋ ਗਏ ਆ। ਮੋਗੇ ਵਾਲੀ FIR ਦੇ ਵਿੱਚ ਬਾਬਾ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਉਹਦੀ ਗ੍ਰਿਫਤਾਰੀ ਪੈ ਚੁੱਕੀ ਹੈ। ਜਿੱਦਣ ਇਹਨੇ ਧਰਨਾ ਲਾਇਆ ਸੀ ਜਗਰਾਉਂ, ਮੈਂ ਇਹਨੂੰ ਸੁਨੇਹਾ ਘੱਲਿਆ ਸੀ ਵੀ ਭਾਈ ਇਹ ਮੁਕੱਦਮਾ 7 ਦਿਨ ਨਹੀਂ ਟਿਕਣਾ। ਉਹਦਾ ਕਾਰਨ ਕੀ ਸੀ ਦੋਸਤੋ? FIR ਦਰਜ ਹੋਣ ਤੋਂ ਬਾਅਦ ਇਹਨੇ ਕੁੜੀ ਦੀਆਂ ਸਾਰੀਆਂ ਵੀਡੀਓ ਵਾਇਰਲ ਕਰ ਦਿੱਤੀਆਂ, ਤੁਹਾਡੇ ਸਾਹਮਣੇ ਸਾਰੀਆਂ ਫਿਰਦੀਆਂ। ਇਹਨੇ ਕੋਈ ਉਹਦੇ 'ਚ ਪਰਦਾ ਤੱਕ ਨਹੀਂ ਰੱਖਿਆ। ਯਾਰ ਕਿਸੇ ਦੀ ਧੀ ਆ, ਲਵਾਰਸ ਥੋੜ੍ਹੀ ਹੈਗੀ ਆ। ਠੀਕ ਹੈ, ਉਹ ਗਰੀਬ ਘਰ ਦੀ ਧੀ ਆ, ਪਰ ਤੈਨੂੰ ਕਿਹਨੇ ਇਜਾਜ਼ਤ ਦਿੱਤੀ ਕਿ ਕਿਸੇ ਦੀ ਧੀ ਨੂੰ ਤੂੰ ਛੱਜ 'ਚ ਪਾ ਕੇ ਦੁਨੀਆ 'ਚ ਛੱਡ ਦਿੱਤਾ? ਤੇਰੇ ਕੋਲੇ ਜਵਾਬ ਹੈਗਾ? ਤੂੰ ਕੁੜੀ ਨੂੰ ਮਾੜਾ ਕਹਿ ਰਿਹਾ, ਉਹਨਾਂ ਨੇ ਤੈਨੂੰ ਇਹੀ ਗੱਲ ਵੀ ਤੂੰ ਸਾਡੀ ਵੀਡੀਓ ਕਿਉਂ ਵਾਇਰਲ ਕੀਤੀ ਹੈ? ਤੂੰ ਜੋ ਨਿੱਕੀਆਂ ਨਿੱਕੀਆਂ ਗੱਲਾਂ, ਕਿਉਂਕਿ ਜਿਹੜਾ ਬੰਦਾ ਆਪਣੀਆਂ ਸਫਾਈਆਂ ਜ਼ਿਆਦੀਆਂ ਦੇਣ ਲੱਗ ਜੇ, ਇੱਥੋਂ ਪਤਾ ਲੱਗਦਾ ਹੁੰਦਾ ਕੋਈ ਨਾ ਕੋਈ ਕਾਰਨ ਜ਼ਰੂਰ ਵਿੱਚ ਹੋਊ। ਇੱਥੋਂ ਮੰਗਿਆ ਪੁਲਿਸ ਨੇ DVR, ਜਿੱਥੋਂ ਤੇਰਾ ਰੌਲਾ ਪੈਂਦਾ। ਤੂੰ DVR ਦੇ ਵਿੱਚੋਂ 4-5 ਵੀਡੀਓ ਜਿਹੜੀਆਂ ਉਹ ਇੱਕ ਬੱਚੇ ਨਾਲ ਲੇਡੀ ਦੀਆਂ ਤੂੰ ਵਾਇਰਲ ਕੀਤੀਆਂ। DVR ਤੂੰ ਕਿੱਥੇ ਨਸ਼ਟ ਕੀਤਾ, ਕਿੱਥੇ ਸੁੱਟਿਆ, ਤੂੰ ਉਦੋਂ ਬਾਅਦ ਪੁਲਿਸ ਦੇ ਮੱਥੇ ਨਹੀਂ ਲੱਗਿਆ। ਜਦੋਂ ਕਿ ਸਾਰੀ ਕਾਰਵਾਈ ਪੁਲਿਸ ਦੀ ਤੇਰੀ ਹਾਜ਼ਰੀ 'ਚ ਹੁੰਦੀ ਹੈ, ਤੇਰੇ ਬਕਾਇਦਾ FIR ਦੇ ਵਿੱਚ ਤੇਰੇ ਸਾਈਨ ਨੇ, ਤੂੰ ਕਿਵੇਂ ਮੁੱਕਰਦਾ ਵੀ ਮੈਨੂੰ ਹਨੇਰੇ 'ਚ ਰੱਖਿਆ ਗਿਆ? ਹੁਣ ਆਜੋ ਜੀ, ਹੁਣ ਅੱਗੇ ਆਜੋ। ਜਿਹੜਾ ਬੱਚੀ ਸ਼ਬਦ ਇਹ ਵਰਤਦਾ, ਉਸ ਕੁੜੀ ਦੀ ਉਮਰ ਹੈ 33 ਸਾਲ। ਮੈਂ ਕੁੜੀ ਦਾ ਨਾਂ ਨਹੀਂ ਮੈਂਸ਼ਨ ਕਰੂੰਗਾ, ਨਾ ਉਹਦਾ ਮੋਬਾਈਲ ਨੰਬਰ, ਕਿਉਂਕਿ ਇਹ ਗੱਲਾਂ ਕਾਨੂੰਨੀ ਦਾਇਰੇ ਤੋਂ ਆਗਿਆ ਨਹੀਂ ਦਿੰਦੀਆਂ। ਆ ਲਓ ਜੀ, ਆ 33 ਸਾਲ ਦੀ ਉਹ, ਤੇ 33 ਸਾਲ ਦੀ ਔਰਤਾਂ 'ਚ ਸ਼ਾਮਲ ਹੋ ਜਾਂਦੀ ਆ।
20 ਸਾਲ ਦੀ ਬੱਚੀ ਦਾ ਵਿਆਹ ਹੋ ਜੇ ਤੇ 13-14 ਸਾਲ ਦੇ ਤਾਂ ਬੱਚੇ ਹੋ ਜਾਂਦੇ ਆ ਕੁੜੀਆਂ ਦੇ। ਤੁਸੀਂ ਆਪਣੀਆਂ ਗਲਤੀਆਂ ਵੀ ਸਵੀਕਾਰ ਕਰੋ। ਅੱਜ ਤੁਸੀਂ ਥੋੜ੍ਹੀ ਥੋੜ੍ਹੀ ਕਰਕੇ ਦੱਸ ਰਹੇ ਆ, ਫਿਰ ਕਿਉਂਕਿ ਪੁਲਿਸ ਤੇ ਦੋਸ਼ ਲੱਗਣਾ ਹੀ ਹੁੰਦਾ, ਸੌਖਾ ਬਹੁਤ ਆ ਲਾਉਣਾ, ਕਿਉਂਕਿ ਲੋਕੀ ਐਕਸੈਪਟ ਕਰ ਲੈਂਦੇ ਆ, ਕਿਉਂਕਿ ਪੁਲਿਸ ਨੇ ਵੀ ਕਿਰਦਾਰ ਆਪਣਾ ਇਹੋ ਜਿਹਾ ਪੈਦਾ ਕੀਤਾ ਨਾ। ਪਰ ਜਿੱਥੇ ਪੁਲਿਸ ਮੁਲਾਜ਼ਮ ਸਹੀ ਨੇ, ਜਿੱਥੇ ਅਫਸਰ ਸਹੀ ਨੇ, ਮੈਂ ਹਮੇਸ਼ਾ ਪਹਿਲਾਂ ਸਾਰੀ ਪੜਤਾਲ ਕੀਤੀ ਇਹਦੇ ਤੇ, ਪਰ ਜਗਰਾਉਂ ਪੁਲਿਸ ਦੇ ਕਿਸੇ ਅਫਸਰ ਦੇ ਉੱਤੇ ਤੁਸੀਂ ਉਂਗਲੀ ਨਹੀਂ, ਇਸ ਕੇਸ ਨਾਲ ਜਿਹੜੇ ਰਿਲੇਟਡ ਆ। ਇੱਕ ਹੁੰਦੀ ਹੈ, ਮੈਂ ਅੱਗੇ ਦੱਸ ਕੇ ਤੁਹਾਨੂੰ ਗਿਆ, ਪੁਖਤਾ ਐਵੀਡੈਂਸ, ਇੱਕ ਹੁੰਦੀ ਹੈ ਸੁਣੀ ਸੁਣਾਈ। ਇਹਨੂੰ ਇੱਕ ਬੰਦਾ ਕਾਲ ਕਰਦਾ, ਉਹ ਕਹਿੰਦਾ ਜੀ DSP ਨੇ ਇੰਨੇ ਪੈਸੇ ਲੈ ਲਏ, ਉੱਥੇ ਅੱਧਾ ਕਿਲੋ ਸੋਨਾ। ਇਹ ਬੰਦਾ ਇੰਨਾ ਉਲਝਿਆ ਪਿਆ, ਅਗਲੀ ਪ੍ਰੈਸ ਕਾਨਫਰੰਸ 'ਚ ਖੁਦ ਕਹੀ ਜਾਂਦਾ ਵੀ ਮੈਥੋਂ DSP ਨੇ ਅੱਧਾ ਕਿਲੋ ਸੋਨਾ ਮੰਗਿਆ ਤੇ 10 ਲੱਖ ਰੁਪਈਆ ਮੰਗਿਆ, ਤੇ ਉਹ ਕਹਿੰਦੇ ਡੇਰੇ ਤੇ ਤੇਰਾ ਕਬਜ਼ਾ ਕਰਾ ਦੇ। ਹੁਣ ਭਾਈ ਸਾਹਿਬ 2 ਤਰੀਕ ਨੂੰ FIR ਦਰਜ ਹੁੰਦੀ ਹੈ, ਬਾਬਾ 4 ਦਿਨ ਪਹਿਲਾਂ 5 ਦਿਨ ਤੁਸੀਂ ਉਹਨੂੰ ਲਈ ਫਿਰਦੇ ਰਹੇ ਆ, ਪਹਿਲਾਂ ਕੀ ਕਰਦੇ ਰਹੇ ਫਿਰ ਤੁਸੀਂ? ਤੁਹਾਨੂੰ ਕਿਹਨੇ ਹੱਕ ਦਿੱਤਾ ਸੀ ਫਿਰ ਬਾਬੇ ਨੂੰ ਕੁੱਟਣ ਦਾ, ਕੁੜੀ ਨੂੰ ਆਪਦੀ ਗੱਡੀ 'ਚ ਬਹਾ ਕੇ ਤੁਸੀਂ ਉੱਥੇ ਲੈ ਗਏ? ਵਾਕਿਆ ਕੁੜੀ ਕਹਿੰਦੀ ਮੈਨੂੰ ਡਰਾ ਹੀ ਇੰਨਾ ਲਿਆ ਗਿਆ, ਮੈਂ ਨਹੀਂ ਸੀ ਬਿਆਨ ਦੇਣਾ ਚਾਹੁੰਦੀ। ਗਈ ਤਾਂ ਮਦਦ ਮੰਗਣ ਸੀ ਵੀ ਭਾਈ ਸਾਡੀ ਕੋਈ ਸੈਟੀਸਫਾਈ ਕਰਾ ਦਿਓ, ਹੁਣ ਕੁੜੀ ਨੇ ਵਿਆਹ ਵੂ ਕਰਨਾ ਹੁਣ ਉਹਨਾਂ ਨੇ ਵਿਚਾਰਿਆਂ ਨੇ। ਤੇ ਉਹ ਤਾਂ ਇੱਕ ਥਾਂ ਤੇ ਤੂੰ ਤਾਂ ਕਰੋੜਾਂ ਬੰਦਿਆਂ 'ਚ ਇੱਜ਼ਤ ਉਛਾਲਤੀ ਉਸ ਕੁੜੀ ਦੀ। ਕੋਈ ਹਾਜ਼ਮਾ ਰੱਖੀਦਾ ਹੁੰਦਾ। ਹੁਣ ਜਿਹੜੇ DSP Jasjot Singh ਦੀ ਇਹ ਗੱਲ ਕਰਦਾ, ਉਹ ਹਜੇ ਯੰਗ ਅਫਸਰ ਆ, ਬਿਲਕੁਲ 23-24 ਸਾਲ ਦੀ ਉਮਰ ਹੈ ਮਸਾਂ, ਪੜ੍ਹਿਆ ਲਿਖਿਆ ਨੌਜਵਾਨ ਹੈ, ਪੂਰਨ ਗੁਰਸਿੱਖ ਆ। ਮੈਂ ਤੁਹਾਨੂੰ ਤਸਵੀਰ ਦਿਖਾ ਦਿੰਦਾ, ਤੁਸੀਂ ਦੇਖ ਲਓ, ਕਿਉਂਕਿ ਮੈਂ ਕਦੇ ਵੀ ਕੱਚੀ ਗੱਲ ਨਾ ਕਦੇ ਕੀਤੀ ਨਾ ਕਰਾਂ, ਨਾ ਮੇਰਾ ਕੋਈ ਅੰਮ੍ਰਿਤਪਾਲ ਨਾਲ ਮੇਰੀ ਦੁਸ਼ਮਣੀ ਹੈ, ਨਾ ਮੇਰੇ ਕੋਈ ਉਹਨਾਂ ਨਾਲ ਪੁਲਿਸ ਵਾਲਿਆਂ ਨਾਲ ਕੋਈ ਦੋਸਤੀ ਹੈ। ਜੋ ਸੱਚ ਹੈ ਉਹ ਤੁਹਾਨੂੰ ਮੈਂ ਦੱਸਣ ਲੱਗਿਆ। ਦੋਸਤੋ, ਇਹ ਉਹ ਅਫਸਰ ਹੈ, ਦੇਖੋ ਕਿਸੇ ਦੀ ਕਿਰਦਾਰ ਕੁਸ਼ੀ ਕਰਨੀ, DSP Bagha ਪੁਰਾਣਾ ਰਹਿ ਕੇ ਗਏ ਹੈ, ਇੱਕ ਗੁਰਸਿੱਖ ਪਰਿਵਾਰ ਨੂੰ ਬਿਲੋਂਗ ਕਰਦੇ ਆ, ਤੇ ਸਾਨੂੰ ਤਾਂ ਮਾਣ ਕਰਨਾ ਚਾਹੀਦਾ ਯਾਰ ਇਹੋ ਜਿਹੇ ਗੁਰਸਿੱਖ ਅਫਸਰ ਦੇ ਉੱਤੇ। ਮੁੰਡਾ ਅੰਮ੍ਰਿਤਪਾਲ SHO young ਉਹ ਆ ਯਾਰ, ਸਾਰੇ ਕਿਤੇ ਵਿਕਾਊ ਤੁਰੇ ਫਿਰਦੇ ਯਾਰ ਸਾਰੇ। ਤੇਰੇ ਦੋ ਬਿਆਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜਿਹੜਾ ਅੱਧਾ ਕਿਲੋ ਸੋਨਾ ਮੰਗੂਗਾ ਨਾ, ਉਹ 10 ਲੱਖ ਦੀ ਢੂਈ ਨਹੀਂ ਮਾਰਦਾ। ਹਾਂ, ਮਾਲੀ ਸਾਹਿਬ ਦੇ ਨਾਲ ਜ਼ਿਆਦਤੀ ਹੋਈ ਹੈ, ਮੈਂ ਅੱਜ ਵੀ ਨਿੰਦਿਆ ਕਰਦਾ। ਮੈਂ ਅੱਜ ਵੀ ਕਹਿੰਦਾ ਮੁੱਖ ਮੰਤਰੀ ਸਾਹਿਬ ਤੋਂ ਇਹ ਉਮੀਦ ਹੀ ਨਹੀਂ ਕੀਤੀ ਜਾ ਸਕਦੀ ਸੀ ਇੱਕ ਬਜ਼ੁਰਗ ਦੇ ਨਾਲ ਇੱਕ ਪੁਲਿਸ ਇਹੋ ਜਿਹੀ ਵਧੀਕੀ ਕਰੂਗੀ। ਮੈਂ ਕਦੇ ਜਿਹੜਾ ਗਲਤ ਆ ਸੀ, ਮੇਰੇ ਜਿੰਨੀ ਲੜਾਈ ਕੌਣ ਲੜਿਆ ਆਪਦੇ ਮਹਿਕਮੇ ਦੇ ਵਿੱਚ? ਮੈਂ ਤਾਂ ਅੱਜ ਵੀ ਤੁਹਾਡੇ ਸਾਹਮਣੇ ਆ। ਮੈਂ ਤਾਂ ਡੇਰੇ ਸਰਸੇ ਵਾਲੇ ਸਾਧ ਨਾਲ ਪੰਗਾ ਲਿਆ ਹੋਵੇ, ਮੈਂ ਤਾਂ ਕਦੇ ਕਿਸੇ ਨੇ ਮੈਨੂੰ ਦੇਖਿਆ ਵੀਡੀਓ 'ਚ ਰੋਂਦੇ ਵੀ ਆ ਜਾਓ ਜੀ ਮੈਂ ਤਾਂ ਮਰ ਗਿਆ, ਮੈਂ ਤਾਂ ਉੱਜੜ ਗਿਆ। ਇੱਥੇ ਇਹੋ ਜਿਹੇ ਲੋਕ ਆ, ਮੇਰੀ ਗੱਡੀ ਖਰਾਬ ਹੋ ਗਈ, ਮੈਂ ਤਰੀਕ ਤੇ ਜਾਣਾ ਸੀਗਾ ਫਰੀਦਕੋਟ ਤੇ ਅਗਲੇ ਦਿਨ ਜਾਣਾ ਸੀ ਚੰਡੀਗੜ੍ਹ ਸੈੱਟ ਕੋਲ। ਮੈਂ ਕਿਹਾ ਜੀ ਗੱਡੀ 2 ਦਿਨ ਚਾਹੀਦੀ ਆ। ਕਹਿੰਦਾ ਯਾਰ ਨਿਗਾਹ 'ਚ ਆ ਜਾਂਗੇ, ਛੋਟੇ ਛੋਟੇ ਬੱਚੇ ਆ। ਆਹ ਹਾਲਾਤ ਆ ਸਾਡੇ।
ਪਰ ਤੁਹਾਨੂੰ ਮੈਂ ਕੌਮ ਨੂੰ ਇੱਕ ਅਪੀਲ ਕਰਦਾ, ਤੁਸੀਂ ਆਪਣੇ ਧਰਮ ਚੋਂ ਕਿਸੇ ਹੋਰ ਧਰਮ 'ਚ ਜਾ ਕੇ ਉਹਨਾਂ ਦੀਆਂ ਸੰਸਥਾਵਾਂ ਦੀ ਇਸ ਤਰ੍ਹਾਂ ਨਿੰਦਿਆ ਕਰਕੇ ਦਿਖਾ ਦਿਓ, ਜੇ ਅਗਲੇ ਤੁਹਾਡੇ ਟੋਟੇ ਨਾ ਕਰ ਦੇਣ। ਮੁਸਲਮਾਨਾਂ ਨੇ ਪਿਛਲੇ ਦਿਨੀ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਟਾਇਲਟ 'ਚ ਗੁਰੂ ਸਾਹਿਬ ਦੀਆਂ ਤਸਵੀਰਾਂ, ਚਲੋ ਮੈਂ ਤਸਵੀਰਾਂ 'ਚ ਵਿਸ਼ਵਾਸ ਨਹੀਂ ਕਰਦਾ, ਪਰ ਗੁਟਕਾ ਸਾਹਿਬ ਤਾਂ ਸਾਡਾ ਪਵਿੱਤਰ ਗੁਰਬਾਣੀ ਹੈ। ਇੱਕ ਵੀ ਲਫ਼ਜ਼ ਇਹ ਬੰਦਾ ਬੋਲਿਆ, ਉਦੋਂ ਪਤਾ ਨਹੀਂ ਕਿੱਥੇ ਚਲੀ ਗਈ ਇਹਦਾ ਦੁੱਖ ਦਰਦ ਦਾ। ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਦੇਖ ਲਿਓ। ਆ ਇਹਦੀ ਕਮਿਊਨਿਟੀ ਵੱਲੋਂ ਕੀਤੀ ਗਈ ਕਰਤੂਤ ਆ। ਐਵੇਂ ਯਾਰ ਤੁਸੀਂ, ਅਸੀਂ ਹਰ ਗੱਲ ਦੇ ਉੱਤੇ ਸੁਣ ਕੇ ਪਿੱਛੇ ਕਿਸੇ ਦੇ, ਮੈਂ ਕਹਿੰਦਾ ਨਿਹੰਗ ਸਿੰਘ ਜਥੇਬੰਦੀਆਂ ਦਾ ਮੈਂ ਸਤਿਕਾਰ ਕਰਦਾ, ਮੇਰੇ ਨਾਲ ਮੇਰਾ ਬਹੁਤ ਸਾਥ ਦਿੱਤਾ ਉਹਨਾਂ ਨੇ ਇਹਨਾਂ ਕੇਸਾਂ ਦੇ, ਮੈਂ ਲੜ ਵੀ ਉਹਨਾਂ ਦੇ ਸਿਰ ਤੇ ਹੀ ਰਿਹਾ, ਪਰ ਇਸ ਮਸਲੇ ਤੇ ਆ ਕੇ ਇੱਕ ਵਾਰੀ ਗਰਾਊਂਡ ਤੇ ਆ ਕੇ ਜ਼ਰੂਰ ਪਤਾ ਕਰ। ਠੀਕ ਹੈ, ਜੇ ਪੁਲਿਸ 'ਚ ਗਲਤੀ ਹੈ ਮੈਂ ਤੁਹਾਡੇ ਨਾਲ ਬੈਠੂੰਗਾ, ਪਰ ਇਸ ਤਰ੍ਹਾਂ ਕਿਸੇ ਗੁਰਸਿੱਖ ਅਫਸਰ ਦੇ ਉੱਤੇ ਦੋਸ਼ ਲਾਉਣੇ ਸ਼ੋਭਾ ਨਹੀਂ ਦਿੰਦਾ। ਤੁਸੀਂ ਤਿੰਨ ਬੰਦੇ ਆ ਕੇ ਸਾਨੂੰ ਭੰਬਲ ਭੂਸੇ 'ਚ ਕੌਮ ਨੂੰ ਸਾਡੀ ਨੂੰ ਪਾਤਾ। ਤੁਸੀਂ ਹਰੇਕ ਸੰਸਥਾ ਸਾਡੀ ਭੰਡੀ ਹੈ। ਇੱਥੇ ਤੁਸੀਂ ਤੇਰੀ ਕਦੇ ਜ਼ਬਾਨ ਨਹੀਂ ਖੁੱਲੀ। ਗੁਟਕੇ ਪਾੜ ਦਿੱਤੇ, ਗਰੂਮਿੰਗ ਗੈਂਗ ਸਾਡੀਆਂ ਸਿੱਖਾਂ ਦੀਆਂ ਕੁੜੀਆਂ ਵਰਗਲਾ ਕੇ ਲਿਜਾ ਲਿਜਾ ਕੇ ਰੇਪ ਕਰ ਕਰ ਕੁੜੀਆਂ ਬੱਚੇ ਜੰਮ ਜੰਮ ਛੱਡਤੀਆਂ ਸਿੱਖਾਂ ਦੀਆਂ। ਕਿੰਨੀਆਂ ਵੀਡੀਓ, ਅਸੀਂ ਪਤਾ ਨਹੀਂ ਸੁੱਤੇ ਹੀ ਪਏ ਆ। ਆ ਲਓ, ਆਹ ਕਰਤੂਤ ਹੈ, ਆ ਦੇਖ ਲਓ।
ਸਿੰਘ ਗਿੱਲ ਗਰੁੱਪ ਨੂੰ ਬਦਨਾਮ ਕਰਨ ਦੇ ਲਈ ਹੈੱਡਫੋਨ ਲਾ ਲਿਓ ਤੇ ਬੱਚਿਆਂ ਤੋਂ ਸਾਈਡ ਤੇ ਹੋ ਕੇ ਤੇ ਪਰਿਵਾਰ ਤੋਂ ਸਾਈਡ ਤੇ ਹੋ ਕੇ।
ਆ ਚਲੋ ਮੁੜ ਕੇ ਬਾਅਦ ਵਿੱਚ ਮੈਂ ਇਸ ਚੀਜ਼ ਨੂੰ ਚੰਗਾ ਨਹੀਂ ਸਮਝਦਾ। ਸਾਡੇ ਕੁਝ ਨੌਜਵਾਨਾਂ ਨੇ ਇਹਦੇ ਬਦਲੇ 'ਚ ਕੁਰਾਨ ਸ਼ਰੀਫ ਦੀਆਂ ਆਇਤਾਂ ਪਾੜ ਕੇ ਸੁੱਟੀਆਂ। ਅਸੀਂ ਇਸ ਚੀਜ਼ ਨੂੰ ਚੰਗਾ ਨਹੀਂ ਸਮਝਦੇ, ਰੱਬ ਹਰੇਕ ਦਾ ਬਰਾਬਰ ਦਰਜਾ, ਪਰ ਉਹਨਾਂ ਨੇ ਪਹਿਲ ਉਹਨਾਂ ਨੇ ਕੀਤੀ, ਗੁਟਕਾ ਸਾਹਿਬ ਪਾੜ ਕੇ ਆ ਟਾਇਲਟਾਂ 'ਚ ਸਿੱਟੇ। ਇੱਕ ਵੀ ਸ਼ਬਦ ਇਹਨਾਂ ਇਸ ਬੰਦੇ ਦੇ ਮੂੰਹ 'ਚੋਂ ਨਿਕਲਿਆ? ਆ ਹਰ ਇੱਕ ਥਾਂ ਤੇ ਤੁਹਾਨੂੰ ਭੰਡਦੇ ਆ। ਆ ਲਓ, ਕਬੱਡੀ ਦਾ ਮੈਚ ਚੱਲ ਰਿਹਾ, ਕਹਿੰਦੇ ਸਿੱਖਾਂ ਨੂੰ ਨੱਥ ਪਾਈ।
ਸੜਕ ਤੇ ਸ਼ਾਮ ਦੀ ਖਾਣ ਲਈ।
ਇਨਕੋ ਬੋਲ ਕੇ ਦਿਖਾਵੇ ਕਿਸੇ ਇਹਨਾਂ ਦੇ ਖਿਲਾਫ। ਸਾਡੇ ਕੋਲੇ ਆਪਣੀ ਕੌਮ ਦੇ ਬਹੁਤ ਯੋਧੇ ਹੈਗੇ ਆਪਦੇ ਫੈਸਲੇ ਲੈਣ ਵਾਸਤੇ, ਇਹਨਾਂ ਸੰਸਥਾਵਾਂ ਨੂੰ ਨੱਥ ਪਾਉਣ ਵਾਸਤੇ। ਮੈਂ ਤਾਂ ਹਰੇਕ ਵਾਰੀ ਪਿੱਟਦਾ ਵੀ ਇਹਨਾਂ ਡੇਰਿਆਂ 'ਚ ਜਾਣਾ ਬੰਦ ਕਰੋ। ਜਿਸ ਕੌਮ ਦਾ ਗੁਰੂ ਗਿਆਨ ਹੋਵੇ, ਉਹ ਕੌਮ ਇਹੋ ਜਿਹੀ ਜੱਬਲ ਹੋਵੇ ਤੇ ਆਪਦੀ ਪੱਤ ਲਟਾਉਂਦੀ ਫਿਰਦੀ ਹੋਵੇ, ਤੇ ਇਹੋ ਜਿਹੇ ਦੂਜਿਆਂ ਧਰਮਾਂ 'ਚੋਂ ਆ ਕੇ ਸਾਡੇ 'ਚ ਵੜ ਕੇ ਸਾਡੀ ਕਿਰਦਾਰ ਕੁਸ਼ੀ ਕਰਨ, ਸਾਡੇ ਵਰਗਾ ਜੱਬਲ ਹੋਰ ਕੌਣ ਹੋਊਗਾ?
ਇਹਦੇ ਸਪਸ਼ਟੀਕਰਨ ਇਹਨੂੰ ਦੇਣੇ ਚਾਹੀਦੇ। ਤੂੰ ਕਿਸ ਹੈਸੀਅਤ ਨਾਲ ਉਸ ਲੜਕੀ ਦੀ ਵੀਡੀਓ ਵਾਇਰਲ ਕੀਤੀ ਹੈ? ਕਾਨੂੰਨ ਆਗਿਆ ਦਿੰਦਾ? ਤੂੰ ਤਾਂ ਕਰੋੜਾਂ ਬੰਦਿਆਂ 'ਚ ਕੁੜੀ ਨੂੰ ਬਦਨਾਮ ਕਰਤਾ। ਹਾਂ, ਜੇ FIR ਦਰਜ ਨਹੀਂ ਸੀ ਹੋਈ ਫਿਰ ਤੂੰ ਕਰ ਸਕਦਾ ਸੀ। ਤੂੰ ਖੁਦ ਜਾ ਕੇ FIR ਨਾਲ ਜਾ ਕੇ ਦਰਜ ਕਰਾ ਰਿਹਾ, ਤੇਰੇ ਸਾਈਨ FIR ਦੇ ਵਿੱਚ, ਤੂੰ ਕਿਵੇਂ ਮੁੱਕਰਦਾ? ਜਦੋਂ ਤੇਥੋਂ DVR ਮੰਗ ਲਿਆ, ਫਿਰ ਕੀ ਕਮਜ਼ੋਰੀ ਸੀ, ਤੂੰ DVR ਕਿਉਂ ਨਹੀਂ ਦਿੱਤਾ ਪੁਲਿਸ ਨੂੰ? ਫਿਰ ਤੂੰ ਹੁਣ ਕਹਿੰਦਾ ਵੀ ਜੇ ਉਹ ਬਾਬਾ ਬਾਹਰ ਆ ਗਿਆ ਮੈਂ ਝਟਕਾ ਦੇਣਾ, ਮੈਂ ਆਪਦੇ ਕਹਿਤਾ ਆਪਦੇ ਸਪੋਰਟਰਾਂ ਨੂੰ ਜਿਹੜੇ ਮੇਰੀ ਜਥੇਬੰਦੀ ਦੇ ਆ ਵੀ ਤੁਸੀਂ ਆਹ ਕਰ ਦਿਓ, ਕਿਉਂ ਲੋਕਾਂ ਦੇ ਪੁੱਤ ਮਰਵਾਉਣਾ ਤੂੰ? ਤੂੰ ਫਿਰ ਬਾਬਾ ਤੇਰੇ ਕੋਲੇ ਹੀ ਹੱਥ 'ਚ ਰਿਹਾ 3-4 ਦਿਨ, ਸੇਵਾ ਲੈ ਲੈਂਦਾ, ਕਿੰਨੀਆਂ ਧੀਆਂ ਦੇ ਕਾਲਜੇ ਠਰਦੇ ਸੀ। ਮੈਂ ਤਾਂ ਕਦੇ ਕਿਸੇ ਬਾਬੇ ਨਾਲ ਜੇ ਲਿਹਾਜ਼ ਕੀਤਾ ਅਜੇ ਤੱਕ ਤਾਂ ਦੱਸੋ। ਮੈਂ ਤੁਹਾਨੂੰ ਦੱਸਦੀ ਹਾਂ, ਦੋ ਵੱਡੇ ਬਾਬੇ ਆ, 5 ਜੇਲ੍ਹਾਂ 'ਚ ਬੈਠੇ, ਮੈਂ ਤਾਂ ਡਟ ਕੇ ਬੋਲਦਾ, ਮੈਂ ਤਾਂ ਕਦੇ ਨਹੀਂ ਰੋਂਦਾ ਵੀ ਅੱਜ ਆ ਜਾਓ, ਮੈਂ ਮਰ ਗਿਆ ਓਏ, ਆਹ ਹੋ ਗਿਆ, ਜੋ ਹੋ ਗਿਆ। ਕੁਛ ਕਰਕੇ ਆਏ ਆ, ਕੁਛ ਗਵਾ ਕੇ ਖੜੇ ਆ, ਕੁਛ ਪੱਲੇ ਆ ਤਾਂ ਬੋਲ ਰਹੇ ਆ। ਪਰ ਸਾਡੀ ਕੌਮ ਨੂੰ ਕੁਛ ਸੋਚਣਾ ਪਊਗਾ। ਕੀ ਤੁਹਾਨੂੰ ਬਾਹਰਲਿਆਂ ਧਰਮਾਂ 'ਚੋਂ ਆ ਕੇ ਸਾਨੂੰ ਸੇਧ ਦੇਣਗੇ ਤੁਸੀਂ ਤੁਹਾਡੀਆਂ ਸੰਸਥਾਵਾਂ ਆਹ ਤੇ ਤੁਹਾਡੀਆਂ ਜਾਓ ਹੈ? ਅਸੀਂ ਜਥੇਦਾਰ ਕੋਲੇ ਗਏ, SGPC member ਪ੍ਰਧਾਨ ਕੋਲੇ ਗਏ, ਸਾਡੀ ਨਹੀਂ ਸੁਣੀ ਤੇ ਅਸੀਂ ਗਾਲਾਂ ਥੋੜ੍ਹੀ ਕੱਢਣੀਆਂ ਆਪਦੇ ਜਥੇਦਾਰ ਨੂੰ। ਕੌਮ ਦਾ ਤਾਂ ਸਾਡਾ ਹੀ ਹੈ ਨਾ ਉਹ। ਕਦੇ ਵੀ ਇਹੋ ਜਿਹੇ ਰੇਪ ਦੇ ਕੇਸ ਦੇ ਉੱਤੇ ਕਿਸੇ ਦੀ ਮਦਦ ਨਾ ਕਰੋ, ਕਿਸੇ ਦੇ ਜਵਾਕਾਂ ਦੀ ਜ਼ਿੰਦਗੀ ਗਾਲ ਦਿਓਗੇ, ਰਾਹ ਖੁੱਲ੍ਹ ਗਿਆ ਤਾਂ ਇਹ। ਤੇ ਬਾਬੇ ਨਾਲ ਕਿਸੇ ਨਾਲ ਲਿਹਾਜ਼ ਨਾ ਕਰੋ, ਉੱਥੇ ਕੌਮ ਨੂੰ ਇਹ ਇਕੱਠੀ ਕਰਦਾ। ਤਿੰਨ ਗਲਤੀਆਂ ਤੇਰੀਆਂ ਮੈਂ ਦੇਖੀਆਂ। ਇੱਕ ਤਾਂ ਤੂੰ ਦਿੱਲੀ ਗਿਆ, ਜਿੱਥੇ ਤੂੰ ਕੰਧ ਤੇ ਲਿਖ ਕੇ ਆਇਆ ਕਿਸੇ ਦੇ ਵੀ ਕੌਮ ਜਿਉਂਦੀ ਆ, ਬਦਲਾ ਲਊਗੀ, ਤੂੰ ਕਦੋਂ ਤੋਂ ਕੌਮ ਹੋ ਗਿਆ ਜੀ? ਫਿਰ ਤੂੰ ਕਲਕੱਤੇ ਗਿਆ ਹੁਣ ਪਿੱਛੇ ਜੇ, ਤੂੰ ਐਵੇਂ ਹੀ ਸ਼ੋਸ਼ਾ ਛੱਡਤਾ, ਉੱਥੇ ਕੋਈ ਬਿਆਨ ਮੈਂ ਤਾਂ ਵੇਖਿਆ ਨਹੀਂ ਉਹਦੇ ਲੜਕੀ ਦੇ ਪਿਓ ਦਾ। ਜੇ ਦੇਸ਼ ਕਾਨੂੰਨ ਨਾਲ ਚੱਲਦਾ, ਅਸੀਂ ਤਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਲੜਨ ਵਾਲੇ ਲੋਕ, ਔਰ ਜਿੱਤਾਂਗੇ ਵੀ, ਠੀਕ ਆ, ਸਮਾਂ ਵੱਧ ਘੱਟ ਲੱਗ ਸਕਦਾ। ਇੱਥੇ ਹੁਣ ਪੰਜਾਬ 'ਚ ਹੀ ਬੈਠਾ ਨਾ, ਤੂੰ ਕਹਿੰਦਾ ਰੇਪ ਹੋਇਆ ਇੱਥੇ, ਤੂੰ ਕੀ ਕਰ ਲਿਆ? ਕਲਕੱਤੇ ਤੂੰ ਕਿਹਾ ਸਰਦਾਰ ਹੁੰਦੇ ਤੇ ਉੱਥੇ ਐਂ ਕਰ ਦਿੰਦੇ ਆ, ਉਹ ਕਰ ਦਿੰਦੇ। ਕੋਈ ਤੁਸੀਂ ਸਿਰਫ ਇੱਕ ਮਸ਼ਹੂਰੀ ਸਾਨੂੰ, ਇਹ ਮੈਂ ਨਹੀਂ ਕਹਿੰਦਾ, ਸਰਦਾਰ ਸੋਹਣ ਸਿੰਘ ਸੀਤਲ ਦੀ ਕਿਤਾਬ ਹੈ ਸਿੱਖ ਰਾਜ ਕਿਵੇਂ ਗਿਆ। ਉਹ ਬਾਪੂ ਜੀ ਲਿਖਦੇ ਆ ਕਿ ਜੇ ਅਸੀਂ ਸਿੱਖ ਰਾਜ ਜਾਣ ਦੇ ਵਿੱਚ ਡੋਗਰਿਆਂ ਦਾ ਕਸੂਰ ਕੱਢੀਏ ਨਾ, ਤੇ ਡੋਗਰਿਆਂ ਨਾਲੋਂ ਸਾਡੇ ਆਪਣਿਆਂ ਦਾ ਜ਼ਿਆਦਾ। ਉਹ ਕਹਿੰਦੇ ਜਿੰਨਾ ਜ਼ੋਰ ਅਸੀਂ ਆਪਣੇ ਵਿਰੋਧੀ ਨੂੰ ਨੀਵਾਂ ਦਿਖਾਉਣ ਦੇ ਵਿੱਚ, ਦਬਾਉਣ ਵਿੱਚ ਤੇ ਕਿਰਦਾਰ ਕੁਸ਼ੀ ਕਰਨ ਚ ਲਾਉਣੇ ਆ, ਜੇ ਕਿਤੇ ਓਨਾ ਜ਼ੋਰ ਅਸੀਂ ਆਪਦੀ ਕੌਮ ਦੀ ਖਾਤਰ ਅੱਗੇ ਜਾਣ ਵਾਸਤੇ ਲਾ ਲਈਏ ਤੇ ਲਾ ਦਿੰਦੇ ਉਸ ਵੇਲੇ ਵੀ, ਤੇ ਸ਼ਾਇਦ ਸਾਡਾ ਸਿੱਖ ਰਾਜ ਕਦੇ ਨਾ ਜਾਂਦਾ। ਛੋਟੀਆਂ ਛੋਟੀਆਂ ਗਰਜਾਂ ਤੇ ਸਿਪਾਹੀ ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਦੇ ਲਾਲਚਾਂ ਤੇ ਇੱਕ ਦੂਜੇ ਦੇ ਸਿਰ ਵੱਢਣ ਲੱਗ ਪਿਆ। ਪੜ੍ਹ ਲਓ ਆਹ ਕਿਤਾਬ। ਮੇਰਾ ਇਹ ਵਿਸ਼ਾ ਨਹੀਂ ਸੀਗਾ, ਕਿਉਂਕਿ ਮੇਰਾ ਵਿਸ਼ਾ ਕੋਈ ਹੋਰ ਆ, ਪਰ ਮੈਨੂੰ ਕਰਨੀ ਪੈ ਗਈ ਕਿਉਂਕਿ ਮਹਿਸੂਸ ਹੋਈ ਗੱਲ ਇਹ।
ਇੱਕ ਗੁਰਸਿੱਖ ਅਫਸਰ ਦੀ ਤੂੰ ਲਿਆ ਸਬੂਤ, ਮੈਂ ਕਹਿੰਦਾ ਤੇਰੇ ਨਾਲ ਮੈਂ ਧਰਨੇ ਤੇ ਬੈਠੂਗਾ। ਪਹਿਲਾਂ ਤੂੰ ਰਿਕਾਰਡਿੰਗ ਦਿਖਾ ਰਿਹਾ, ਰਿਕਾਰਡਿੰਗ ਕੋਈ ਜਾਂ ਤਾਂ ਜਨਤਕ ਕਰ ਕਿਹੜਾ ਬੰਦਾ ਉਹ, ਉਹਦੇ ਕੋਲੇ ਕੀ ਸਬੂਤ ਹੈ ਇਸ ਚੀਜ਼ ਦਾ ਰੱਖੇ। ਹੁਣ ਜਦੋਂ ਰੌਲਾ ਹੀ ਪੈ ਗਿਆ। ਹੁਣ ਵੀਰੋ ਇਸੇ ਕਰਕੇ ਝੂਠੇ ਮੁਕੱਦਮੇ, ਕਿਉਂਕਿ ਪਹਿਲਾਂ 376, 376 A B C D ਕਈ ਕੈਟਾਗਰੀਆਂ ਹੁੰਦੀਆਂ ਸੀ, ਕਿਉਂਕਿ ਇਹ 'ਚ ਵੱਖ-ਵੱਖ ਨੇ, ਮੁਲਾਜ਼ਮਾਂ ਵਾਸਤੇ ਹੋਰ ਹੈ, ਲੋਕ ਸੇਵਕਾਂ ਵਾਸਤੇ ਹੋਰ ਹੈ। ਪਰ ਇਹਦੇ 'ਚ ਉਹਨਾਂ ਨੂੰ ਸੋਧ ਕਰਨੀ ਪਈ ਧਾਰਾ 69 ਨੂੰ, ਉਹ ਰੇਪ ਦੇ ਵਿੱਚ ਨਹੀਂ ਹੁਣ ਵੀ ਇਹਨੂੰ ਰੇਪ ਦੇ ਬਰਾਬਰ ਨਹੀਂ ਗਿਣਿਆ ਜਾ ਸਕਦਾ। ਪਹਿਲਾਂ ਤੁਹਾਡੀ ਕਿਸੇ ਨਾਲ ਸਹਿਮਤੀ ਹੋਵੇ, ਇਹਨੂੰ ਧੋਖੇਬਾਜ਼ੀ ਦੇ ਨਾਲ ਬਣਾਏ ਸੰਬੰਧ ਦੇ ਵਿੱਚ ਗਿਣੀ ਜਾ ਸਕਦੀ। ਇਹਦੇ ਵਿੱਚ ਵੱਧ ਤੋਂ ਵੱਧ ਸਜ਼ਾ 10 ਸਾਲ ਦੀ ਆ। ਆਹ ਪੜ੍ਹ ਲਓ ਤੁਸੀਂ। ਮੈਂ ਕਹਿੰਦਾ ਇਹ ਚੰਗਾ ਹੋਇਆ ਇਹਦੇ ਉੱਤੇ। ਤੇ ਜੇ ਉਹਨਾਂ ਅਫਸਰਾਂ ਦੀ ਬੇਈਮਾਨੀ ਹੁੰਦੀ, ਉਹ FIR ਦਰਜ ਕਰਕੇ ਉਸੇ ਵੇਲੇ ਉਂਗਲ ਲਾ ਸਕਦੇ ਸੀ ਵੀ ਇਨਕੁਆਇਰੀ ਲਵਾ ਲਓ। ਤੇ ਬੋਲਣਾ ਕਿਹਨੇ ਆ, ਜਿਨ੍ਹਾਂ ਦੀ ਉਹ ਸੰਸਥਾ ਹੈ, ਉਹਨਾਂ ਨੇ ਕੀ ਬੋਲਣਾ? ਉਹਨਾਂ ਦੀਆਂ ਤਾਂ ਜੋ ਪਿਛਲੇ ਦਿਨੀ ਤੁਸੀਂ ਜੋ ਆਡੀਓ ਵੀਡੀਓ ਉਹਨਾਂ ਦੀਆਂ ਦੇਖੀਆਂ, ਵਾਇਰਲ ਹੋਈਆਂ, ਤੁਹਾਡੇ ਸਾਹਮਣੇ ਹੀ ਹੈ। ਉਹਨਾਂ ਨੇ ਕੀ ਬੋਲਣਾ? ਹੁਣ ਮੈਂ ਤੁਹਾਨੂੰ ਬੇਨਤੀ ਕਰੂੰਗਾ ਅੰਮ੍ਰਿਤਪਾਲ ਸਿੰਘ ਮਹਿਰੋਂ, ਇੱਕ ਤਾਂ ਆਪਦੇ ਆ ਗਰੂਮਿੰਗ ਗੈਂਗ ਤੇ ਬੋਲ, ਇੱਕ ਜਿਹੜੇ ਮੁਸਲਮਾਨਾਂ ਨੇ ਪਹਿਲ ਕੀਤੀ ਆ ਸਾਡੇ ਗੁਟਕਾ ਸਾਹਿਬ ਟਾਇਲਟ 'ਚ ਬੇਅਦਬੀ ਕੀਤੀ, ਬੋਲ ਹੁਣ ਉਹਨਾਂ ਦੇ ਖਿਲਾਫ। ਜੇ ਤੂੰ ਵਾਕਿਆ ਸਿੱਖ ਹੈ ਤੇ ਸਿੱਖੀ ਨੂੰ ਪਿਆਰ ਕਰਦਾ, ਆਇਆ ਕਰ ਹੁਣ ਹਰੇਕ ਤਰੀਕ ਤੇ ਫਰੀਦਕੋਟ ਬੇਅਦਬੀ ਵਾਲੀ। ਫਿਰ ਡਰ ਕਾਹਦਾ ਜਦੋਂ ਤਲੀ ਤੇ ਹੀ ਰੱਖ ਲਈ। ਤੇ ਰਹੀ ਗੱਲ, ਮੇਰਾ ਤਾਂ ਇੱਕੋ ਜ਼ੋਰ ਲੱਗਿਆ ਹੋਇਆ ਵੀ ਜਿੱਦਣ ਅਸੀਂ ਇਸ ਚੀਜ਼ ਦੇ ਵਿੱਚ ਫਰਕ ਸਮਝ ਲਿਆ ਨਾ, ਇਹਨਾਂ ਦੇ ਵਿੱਚੋਂ ਅਸਲੀ ਬ੍ਰਹਮ ਗਿਆਨੀ ਕਿਹੜਾ ਹੈ, ਜਿੱਦਣ ਅਸੀਂ ਇਹ ਫਰਕ ਸਮਝ ਗਏ, ਉਦਣ ਸਾਡੀ ਕੌਮ ਨੂੰ ਕੋਈ ਨਹੀਂ ਰੋਕ ਸਕਦਾ। ਸਾਡੇ 'ਚ ਏਕਾ ਹੋਣਾ ਜ਼ਰੂਰੀ ਆ, ਠੀਕ ਹੈ। ਇਹ ਕੇਸ ਜਿਹੜਾ ਸੀ ਇਹ ਬਹੁਤ ਵੱਡਾ ਕੇਸ ਸੀ ਤੇ ਤੂੰ ਬਹੁਤ ਛੋਟੀ ਗੱਲ ਦੇ ਵਿੱਚ ਲਿਆ ਕੇ ਉਲਝਾਤਾ। ਪੰਥਕ ਜਥੇਬੰਦੀਆਂ ਇਕੱਠੀਆਂ ਹੁੰਦੀਆਂ, ਉੱਥੇ ਫੈਸਲਾ ਲੈਂਦੀਆਂ, ਕਿਹੜੀ ਸਜ਼ਾ ਬਾਬੇ ਵਾਸਤੇ ਮੁਕੱਰਰ ਕਰਦੀਆਂ। ਫਿਰ ਦੇਖਦੇ ਤੂੰ ਉਲਝਾ ਕੇ ਮਸ਼ਹੂਰ ਹੀ ਹੋਣ ਵਾਸਤੇ ਇਸ ਗੱਲ ਨੂੰ ਉਲਝਾ ਕੇ ਕੁਛ ਨਹੀਂ ਨਿਕਲਣਾ ਇਹਦੇ 'ਚ। ਮੈਂ ਉਦੋਂ ਵੀ ਸੁਨੇਹਾ ਭੇਜਿਆ ਸੀ ਵੀ ਭਾਈ ਇਹ ਕੇਸ 7 ਦਿਨ ਨਹੀਂ ਖੜਨਾ, ਜੇ ਖੜਾ ਤਾਂ ਦੱਸ ਦਿਓ, ਕਿਉਂਕਿ ਜਦੋਂ 164 ਦੇ ਬਿਆਨ ਹੋ ਗਏ, ਕੇਸ ਆ ਜਿਹੜਾ ਅਦਾਲਤ ਦੇ ਦਾਇਰੇ ਵਿੱਚ ਚਲਾ ਗਿਆ। ਪੁਲਿਸ ਦਾ ਉਦੋਂ ਕੰਮ ਆ ਚਲਾਨ ਦੇਣਾ ਤਫਤੀਸ਼ ਅਦਾਲਤ ਅੱਗੇ, ਕਿਉਂਕਿ 164 ਤੋਂ ਬਾਅਦ ਅਦਾਲਤ ਦੀ ਦੇਖ ਰੇਖ ਦੇ ਵਿੱਚ ਉਹ ਕੇਸ ਚੱਲਣਾ। ਹੁਣ ਉਹ ਕੁੜੀ ਅਦਾਲਤ ਵਿੱਚ ਹੀ ਬਿਆਨ ਦੇਗੀ, ਅਦਾਲਤ ਵਿੱਚ ਜਾ ਕੇ ਮੁੱਕਰ ਗਈ ਉਹ। ਜੱਜ ਸਾਹਿਬ ਨੇ ਖਾਰਜ ਕਰਨਾ, ਪੁਲਿਸ ਕੋਲ ਤਾਂ ਪਾਵਰ ਹੀ ਕੋਈ ਨਹੀਂ। ਪੁਲਿਸ ਕੋਲ ਕੇਸ ਨੂੰ ਖਾਰਜ ਕਰਨ ਦੀ ਕੋਈ ਪਾਵਰ ਨਹੀਂ, ਅਦਾਲਤ ਤੋਂ ਖਾਰਜ ਕੇਸ ਹੋਣਾ, ਅਦਾਲਤ ਦੇ ਹੁਕਮਾਂ ਤੇ ਹੋਣਾ। ਮਿਸਾਲ ਦੇ ਤੌਰ ਤੇ ਸੁੱਚਾ ਸਿੰਘ ਲੰਗਾਹ ਵਾਲਾ ਕੇਸ ਸੀ, ਵੀਡੀਓ ਵਾਇਰਲ ਹੋਈ, ਸਾਰੀ ਦੁਨੀਆ ਨੇ ਦੇਖੀ। ਉਹੀ ਔਰਤ ਜੱਜ ਸਾਹਿਬ ਦੇ ਸਾਹਮਣੇ ਜਾ ਕੇ ਕਹਿੰਦੀ ਆ।